India Focus24 ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਵਿੱਚ ਬੱਚੇ ਜਿਹੜੇ ਨੇ, ਹੋਸਟਲਾਂ 'ਚ ਰਹਿਣ ਵਾਲੇ, ਕਾਲਜਾਂ 'ਚ ਰਹਿਣ ਵਾਲੇ ਤੇ ਪੀਜੀਆਂ 'ਚ ਰਹਿਣ ਵਾਲੇ ਘਰਾਂ ਨੂੰ ਜਾ ਰਹੇ ਨੇ, ਚਾਹੇ ਉਹ ਗੱਲ ਥਾਪਰ ਇੰਸਟੀਚਿਊਟ ਦੀ ਹੋਵੇ ਜਾਂ ਫਿਰ ਲਾਅ ਯੂਨੀਵਰਸਿਟੀ ਦੀ ਹੋਵੇ। ਬੱਚੇ ਵੱਡੀ ਗਿਣਤੀ ਦੇ ਵਿੱਚ ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਤੇ ਪਹੁੰਚਦੇ ਨਜ਼ਰ ਆ ਰਹੇ ਨੇ। ਸਕੂਲੀ ਬੱਚੇ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਹੜੇ ਦੂਰੋਂ ਦੂਰੋਂ ਆ ਕੇ ਪਟਿਆਲਾ ਦੇ ਵਿੱਚ ਰਹਿੰਦੇ ਨੇ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਪਟਿਆਲਾ ਦੀਆਂ, ਪਟਿਆਲਾ ਦੇ ਬੱਸ ਸਟੈਂਡ ਦੀਆਂ, ਰੇਲਵੇ ਸਟੇਸ਼ਨ ਦੀਆਂ ਤੇ ਪਟਿਆਲਾ ਦੇ ਥਾਪਰ ਇੰਸਟੀਚਿਊਟ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੱਚੇ ਘਰਾਂ ਨੂੰ ਜਾਂਦੇ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਦਿਨੀ ਰਾਤ ਨੂੰ ਬਲੈਕ ਆਊਟ ਹੋ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਦਾ ਵੀ ਆਦੇਸ਼ ਆ ਗਿਆ ਕਿ ਸਕੂਲ ਕਾਲਜ ਵੀ ਬੰਦ ਰਹਿਣਗੇ ਕਾਫੀ ਸਮੇਂ ਤੱਕ। ਹੁਣ ਉਹ ਜਿਹੜੇ ਬੱਚੇ ਨੇ, ਉਹਨਾਂ ਦੇ ਘਰਦਿਆਂ ਨੂੰ ਵੀ ਉਹਨਾਂ ਦੀ ਚਿੰਤਾ ਹੈ, ਜਿਸ ਤੋਂ ਬਾਅਦ ਉਹ ਘਰਾਂ ਨੂੰ ਜਾਂਦੇ ਨਜ਼ਰ ਆ ਰਹੇ ਨੇ। ਇੱਕ ਵਾਰ ਤੁਹਾਡੇ ਨਾਲ ਜ਼ਰੂਰ ਥਾਪਰ ਤੋਂ ਬਾਅਦ ਤਸਵੀਰਾਂ ਸਾਂਝੀਆਂ ਕਰਾਂਗੇ ਜਿਹੜੇ ਰੇਲਵੇ ਸਟੇਸ਼ਨ ਹੈ ਪਟਿਆਲਾ ਦੇ ਉੱਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਪਏ ਨੇ। ਲੋਕ ਘਰਾਂ ਨੂੰ ਜਾ ਰਹੇ ਨੇ ਸਮਾਨ ਚੱਕ ਕੇ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਲੋਕਾਂ ਨੂੰ ਡਰ ਵੀ ਹੈ, ਪਰ ਉੱਥੇ ਹੀ ਲੋਕਾਂ ਦਾ ਕਹਿਣਾ ਕਿ ਉਹਨਾਂ ਨੂੰ ਆਪਣੀ ਇੰਡੀਅਨ ਆਰਮੀ ਤੇ ਪੂਰਾ ਭਰੋਸਾ ਹੈ ਕਿ ਉਹਨਾਂ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ। ਕੀ ਨਾਮ ਹੈ ਤੁਹਾਡਾ?
ਸਵਾਸਤਿਕ ਭਾਈ।
ਕਿਹੜੇ ਇੰਸਟੀਚਿਊਟ ਤੋਂ?
ਆਪਾਂ ਥਾਪਰ ਤੋਂ ਹਾਂ ਤਿੰਨਾਂ।
ਤੇ ਅੱਜ ਛੁੱਟੀਆਂ ਕਰਤੀਆਂ ਥਾਪਰ ਚ ਤੇ ਡੀਸੀ ਮੈਡਮ ਦੇ ਵੀ ਆਰਡਰ ਆ ਗਏ ਨੇ ਅਲਰਟ ਦੇ, ਕਿਵੇਂ ਦੇਖਦੇ ਹੋ?
ਜੀ ਭਾਜੀ, ਆ ਬਲੈਕ ਆਊਟ ਕਰਕੇ ਹੋਇਆ ਸਾਰਾ ਕਿ ਇੱਥੇ ਹੋਸਟਲ ਵੀ ਸਾਰੇ ਲਾਈਟਾਂ ਬੰਦ ਰਹਿੰਦੀਆਂ ਰਾਤਾਂ ਨੂੰ ਤੇ ਲਾਈਟ ਗਈ ਹੁੰਦੀ ਹੈ ਤਾਂ ਸਾਰੇ ਸਟੂਡੈਂਟ ਵੀ ਪਰੇਸ਼ਾਨ ਹੁੰਦੇ ਨੇ, ਇੱਥੇ ਪੜ੍ਹਾਈ ਹੋ ਰਹੀ ਹੈ ਨਾ ਕੁਝ ਹੋ ਰਿਹਾ ਹੈ, ਤੇ ਸਾਰੇ ਘਰਾਂ ਨੂੰ ਵਾਪਸ ਜਾ ਰਹੇ ਨੇ ਫਿਰ ਆਪਣੀ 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 ਫੈਮਲੀਆਂ ਕੋਲ।
ਤੇ ਘਰਦਿਆਂ ਨੇ ਵੀ ਮੈਸੇਜ ਕਰਿਆ ਹੋਣਾ ਕਿ ਤੁਸੀਂ ਆ ਜਾਓ ਘਰੇ ਵਾਪਸ?
ਹਾਂਜੀ, ਸਾਰਿਆਂ ਨੂੰ। ਆਪਾਂ ਬॉयਜ਼ ਹੋਸਟਲ, ਗਰਲਜ਼ ਹੋਸਟਲ ਸਾਰੇ ਖਾਲੀ ਹੋ ਰਹੇ ਹੈ ਤੇ ਇੱਥੇ ਟੈਕਸੀਆਂ ਦੀ ਲਾਈਨਾਂ ਲੱਗੀ ਹੋਈਆਂ ਥਾਪਰ ਦੇ ਬਾਹਰ।
ਤੇ ਵੱਡੀ ਗਿਣਤੀ 'ਚ ਬੱਚੇ ਘਰਾਂ ਨੂੰ ਜਾ ਰਹੇ ਨੇ?
ਸਾਰੇ ਘਰਾਂ ਨੂੰ ਜਾ ਰਹੇ ਵਾਪਸ, ਕਿਉਂਕਿ ਇੱਥੇ ਕਲਾਸਾਂ ਬੰਦ ਹੋ ਗਈ, ਐਗਜ਼ਾਮਸ ਵੀ ਬੰਦ ਹੋ ਪੋਸਟਪੋਨ ਕਰਤੇ, ਤਾਂ ਫਿਰ ਇੱਥੇ ਸਾਰੇ ਵਾਪਸ ਜਾ ਰਹੇ ਆ ਪਟਿਆਲੇ ਵੀ।
ਅਟੈਕ ਕਰਿਆ ਗਿਆ ਇੰਡੀਆ ਵੱਲੋਂ ਪਾਕਿਸਤਾਨ ਤੇ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਇੰਡੀਆ ਵੱਲੋਂ ਅਟੈਕ ਤੇ ਕਿ ਜਿਹੜਾ ਨਿਊਜ਼ ਹੁਣੇ ਤੱਕ ਆਈ ਹੈ ਕਿ ਡਿਫੈਂਸ ਕਾਫੀ ਅੱਛਾ ਹੋਇਆ ਹੈ, ਕਿ ਕਾਫੀ ਜਗ੍ਹਾ ਤੇ ਅਟੈਕ ਕੀਤਾ ਹੈ, ਤੇ ਆਪਾਂ ਨੂੰ ਆਪਣੀ ਇੰਡੀਅਨ ਆਰਮੀ ਦੇ ਡਿਫੈਂਸ ਤੇ ਪੂਰਾ ਭਰੋਸਾ ਹੈ ਜੋ ਹੁਣੇ ਤੱਕ ਸਾਰਾ ਰਿਟੈਲੀਏਸ਼ਨ ਹੋਈ ਹੈ ਕਿ ਠੀਕ ਰਹੀ ਹੈ, ਤੇ ਆਪਾਂ ਤਾਂ ਆਪਣੇ ਘਰਾਂ ਨੂੰ ਇਹੀ ਸੋਚ ਕੇ ਜਾ ਰਹੇ ਕਿ ਸੇਫ ਰਹਿਣਗੇ, ਤੇ ਬਸ ਆਪਾਂ ਨੂੰ ਇਹੀ ਭਰੋਸਾ ਹੈ।
India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਮੌਜੂਦ ਆ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਵਿੱਚ, ਜਿੱਥੇ ਲੋਕ ਘਰਾਂ ਨੂੰ ਜਾ ਰਹੇ ਨੇ, ਬੱਚੇ ਆਪਦੇ ਘਰਾਂ ਨੂੰ ਜਾ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਲਰਟ ਕਰ ਦਿੱਤਾ ਗਿਆ। ਪਟਿਆਲਾ ਦੇ ਵਿੱਚ ਬੀਤੀ ਰਾਤ ਵੀ ਬਲੈਕ ਆਊਟ ਦਾ ਮਾਹੌਲ ਦੇਖਣ ਨੂੰ ਮਿਲਿਆ, 2 ਘੰਟੇ ਦਾ ਬਲੈਕ ਆਊਟ ਸੀ ਤੇ ਹੁਣ ਡੀਸੀ ਮੈਡਮ ਵੱਲੋਂ ਸੰਦੇਸ਼ ਦਿੱਤਾ ਗਿਆ ਕਿ ਜ਼ਰੂਰੀ ਕੰਮਾਂ ਨੂੰ ਹੀ ਘਰੋਂ ਬਾਹਰ ਨਿਕਲੋ। ਇਸ ਟਾਈਮ ਤੇ ਤੁਹਾਨੂੰ ਤਸਵੀਰਾਂ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿੰਦੇ ਆ ਰੇਲਵੇ ਸਟੇਸ਼ਨ ਦੀਆਂ, ਜਿੱਥੇ ਬੱਚੇ ਅਤੇ ਲੋਕ ਆਪਦੇ ਘਰਾਂ ਨੂੰ ਜਾਂਦੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਪਏ ਨੇ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਘਰਾਂ ਨੂੰ ਪਹੁੰਚ ਜਾਈਏ, ਕਿਉਂਕਿ ਘਰ ਇੱਕ ਉਹਨਾਂ ਵੱਲੋਂ ਸੇਫ ਜਗ੍ਹਾ ਮੰਨੀ ਜਾਂਦੀ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਆਪਣੀ ਭਾਰਤੀ ਆਰਮੀ ਤੇ ਵੀ ਪੂਰਾ ਭਰੋਸਾ ਹੈ ਤੇ ਗੱਲਬਾਤ ਕਰਦੇ ਆ ਜਿਹੜੇ ਇੱਥੇ ਨੌਜਵਾਨ ਖੜੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਨਵੀਨ ਚੰਦਰ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਬੋਹਰ।
ਹੋਰ ਪੂਰੇ ਸਕੂਲ ਚ ਪੜ੍ਹਦੇ ਹੋ, ਕਾਲਜ ਚ ਪੜ੍ਹਦੇ ਹੋ?
Meritorious school.
ਤੇ ਘਰ ਨੂੰ ਜਾ ਰਹੇ ਹੋ ਤੁਸੀਂ, ਕੀ ਅਲਰਟ ਕਰਕੇ?
हाँ, अलर्ट करके घर ਨੂੰ जा रहे हैं।
ਕੀ ਬਲੈਕ ਆਊਟ ਹੋ ਗਿਆ ਸੀ ਤਾਂ ਕਰਕੇ?
हाँ, ब्लैक आउट करके जी।
ਭਾਜੀ, ਕੀ ਨਾਮ ਹੈ ਤੁਹਾਡਾ?
ਰਾਹੁਲ।
ਰਾਹੁਲ, ਕਿੱਥੋਂ ਦੇ ਰਹਿਣ ਵਾਲੇ ਹੋ?
ਅਬੋਹਰ ਦੇ।
ਅਬੋਹਰ ਦੇ ਹੋ?
ਹਾਂਜੀ।
ਮਤਲਬ ਆ ਸਾਰੇ ਤੁਸੀਂ ਸਕੂਲ ਦੇ ਹੋ ਤੇ ਅਬੋਹਰ ਦੇ ਰਹਿਣ ਵਾਲੇ ਹੋ?
ਹਾਂਜੀ, ਸਾਰੇ। ਹਾਂਜੀ।
ਤੇ ਕਿੰਨਵੀਂ ਕਲਾਸ ਚੋਂ?
ਪਲੱਸ 2।
ਪਲੱਸ 2 ਦੇ ਵਿੱਚ। ਤੇ ਮਤਲਬ ਹੁਣ ਘਰਾਂ ਨੂੰ ਜਾ ਰਹੇ ਹੋ ਬਲੈਕ ਆਊਟ ਤੇ ਅਲਰਟ ਕਰਕੇ?
ਹਾਂਜੀ।
ਤੇ ਜਿਹੜਾ ਆਰਮੀ ਵੱਲੋਂ ਅਟੈਕ ਕਰੇ ਜਾ ਰਹੇ ਨੇ ਪਾਕਿਸਤਾਨ ਤੇ, ਜਵਾਬੀ ਕਾਰਵਾਈ ਕਰੀ ਗਈ ਹੈ, ਕਿਵੇਂ ਦੇਖਦੇ ਹੋ?
ਉਹ ਹੁਣ ਤਾਂ ਸਾਨੂੰ ਇੰਡੀਅਨ ਆਰਮੀ ਤੇ ਭਰੋਸਾ ਹੈ ਤੇ ਉਹ ਸਾਨੂੰ ਜ਼ਰੂਰ ਬਚਾਊਗੀ ਤੇ ਘਰਦਿਆਂ ਦੀ ਚਿੰਤਾ ਤਾਂ ਕਰਕੇ ਅਸੀਂ ਜਾ ਰਹੇ ਹਾਂ ਘਰੇ।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਬੱਚਿਆਂ ਨੂੰ ਐਵੇਂ ਹੈ ਕਿ ਅਸੀਂ ਆਪਣੇ ਘਰਾਂ ਨੂੰ ਪਹੁੰਚੀਏ, ਲੋਕਾਂ ਨੂੰ ਕਿੱਥੇ ਨਾ ਕਿੱਥੇ ਐਵੇਂ ਹੈ ਕਿ ਸਾਡੇ ਬੱਚੇ ਘਰਾਂ ਨੂੰ ਪਹੁੰਚਣ ਤੇ ਉਹਨਾਂ ਨੂੰ ਭਾਰਤੀ ਆਰਮੀ ਤੇ ਪੂਰਾ ਭਰੋਸਾ ਹੈ। ਪਿਛਲੇ ਦਿਨੀ ਭਾਰਤੀ ਆਰਮੀ ਵੱਲੋਂ ਇੱਥੇ ਮੌਕ ਡਰਿਲ ਵੀ ਕਰਾਇਆ ਗਿਆ ਸੀ, ਜਿਸ ਦੀਆਂ ਤਸਵੀਰਾਂ ਵੀ ਅਸੀਂ ਪਹਿਲਾਂ ਸਾਂਝੀਆਂ ਕਰ ਚੁੱਕੇ ਹਾਂ ਤੇ ਉਹਦਾ ਲਿੰਕ ਵੀ ਅਸੀਂ ਥੱਲੇ ਪਾ ਦਾਂਗੇ। ਤੇ ਹੁਣ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਇੰਡੀਅਨ ਆਰਮੀ ਤੇ ਭਰੋਸਾ ਤੇ ਉਹ ਜਲਦ ਤੋਂ ਜਲਦ ਆਪਣੇ ਘਰਾਂ ਨੂੰ ਪਹੁੰਚਣ, ਘਰਦਿਆਂ ਨੂੰ ਐਵੇਂ ਚਿੰਤਾ ਕਿ ਸਾਡੇ ਬੱਚੇ ਬਾਹਰ ਰਹਿ ਰਹੇ ਨੇ। ਪਟਿਆਲਾ ਦੇ ਰੇਲਵੇ ਸਟੇਸ਼ਨ ਤੋਂ India Focus24 ਦੇ ਨਾਲ, ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਲਓ।